ਆ ਰਿਹਾ ਬਾਹਰ ਗੁਰਦਾਸਪੁਰ।
ਸੁਨੀਲ, ਹਾਂ।
ਤੁਸੀਂ ਦੇਖਿਆ, ਮੈਂ ਕਿਹਾ ਯਾਰ ਮਿਲਿਆ ਤੁਹਾਨੂੰ ਤੁਹਾਨੂੰ ਯਾਦ ਨਹੀਂ ਹੋਣਾ, ਉਹ ਮਿਲੇ ਤੁਸੀਂ ਇੱਕ ਵਾਰੀ ਤੁਹਾਡੇ ਫਾਦਰ ਸਾਹਿਬ ਸੀਗੇ, ਉਹ ਵੀ ਆਏ ਸੀ।
ਹਾਂਜੀ ਸਰ, ਅੱਜ ਨਕੋਦਰ ਬਾਬਾ ਮੁਰਾਦ ਸ਼ਾਹ ਦਰਬਾਰ ਦੇ ਵਿੱਚ ਪਹੁੰਚੇ, ਕੀ ਕਹਿਣਾ ਚਾਹੁੰਦੇ?
ਅੱਜ ਮੈਂ ਆਪਣੇ ਸਾਥੀਆਂ ਦੇ ਨਾਲ, ਖਾਸ ਕਰਕੇ ਸਾਡੇ ਜਲੰਧਰ ਸ਼ਹਿਰ ਦੇ ਮੇਅਰ ਵਿਨੀਤ ਧੀਰ ਜੀ, ਉਹਦੇ ਨਾਲ ਡਿਪਟੀ ਮੇਅਰ ਮੇਰੇ ਵੀਰ ਬੰਟੀ ਜੀ ਔਰ ਨਾਲ ਸਾਡੇ ਕੌਂਸਲਰ ਸੌਰਭ ਸੇਠ ਜੀ ਔਰ ਸਾਰੇ ਮੇਰੇ ਸਾਥੀ ਜਿੰਨੇ ਵੀ ਆਏ ਨੇ, ਨਿਖਲ ਅਰੋੜਾ ਜੀ ਔਰ ਸਾਡੇ ਕਠੂਆ ਤੋਂ ਤਿਲਕਰਾਜ ਭਗਤ ਜੀ, ਜਿੰਨੇ ਸਾਥੀ ਆਏ ਨੇ, ਮੈਂ ਅਸੀਂ ਬੜੇ ਭਾਗਾਂ ਵਾਲੇ ਹਾਂ ਕਿ ਸਾਨੂੰ ਅੱਜ ਡੇਰਾ ਮੁਰਾਦ ਸ਼ਾਹ, ਦੁਨੀਆ ਜਿਸ ਦਾ ਨਾਂ ਹੈ ਵਿਸ਼ਵ ਪ੍ਰਸਿੱਧ ਡੇਰਾ ਬਾਬਾ ਮੁਰਾਦ ਸ਼ਾਹ ਜੀ ਦੇ ਡੇਰੇ ਆਉਣ ਦਾ ਮੌਕਾ ਮਿਲਿਆ ਹੈ। ਔਰ ਮੈਂ ਕਿਉਂਕਿ ਮੈਨੂੰ ਇਹਦੀ ਕਿਰਪਾ ਦੇ ਨਾਲ ਮੈਂ ਐਮਐਲਏ ਬਣਿਆ, ਮੰਤਰੀ ਬਣਿਆ, ਸੋ ਮੇਰੇ ਮਨ 'ਚ ਇੱਕ ਚਾਅ ਸੀ ਕਿ ਮੈਂ ਉਹ ਸੱਚੀ ਸਰਕਾਰ ਦੇ ਕੋਲ ਜਾ ਕੇ ਮੱਥਾ ਟੇਕ ਕੇ ਆਵਾਂ, ਉਹਦਾ ਆਸ਼ੀਰਵਾਦ ਲੈ ਕੇ ਆਵਾਂ। ਸੋ ਅਸੀਂ ਅੱਜ ਆਏ ਹਾਂ, ਸੋ ਬੜਾ ਅੱਛਾ ਲੱਗ ਰਿਹਾ ਹੈ। ਔਰ ਅਸੀਂ ਸਾਰੇ ਸਾਥੀਆਂ ਨੂੰ ਮੈਂ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਨਾਲ ਸਾਰੇ ਸਾਥੀਆਂ ਦਾ ਜਿੰਨੇ ਵੀ ਹੈ, ਮੈਂ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਸਾਨੂੰ ਹਮੇਸ਼ਾ ਪਰਮਾਤਮਾ ਦੇ ਦੱਸੇ ਰਸਤੇ 'ਤੇ ਚੱਲਣਾ ਚਾਹੀਦਾ ਹੈ। ਇਹ ਸੱਚੀ ਸਰਕਾਰ ਹਮੇਸ਼ਾ ਹਰ ਇੱਕ ਮਨੁੱਖਤਾ ਦੀ ਸੇਵਾ ਕਰਦੀ ਆਈ ਹੈ। ਔਰ ਕੱਲ੍ਹ ਦੋ ਦਿਨ ਤੋਂ, ਇੱਕ ਮਈ ਔਰ ਦੋ ਮਈ ਤੋਂ ਲਗਾਤਾਰ ਇੱਥੇ ਮੇਲਾ, ਬਹੁਤ ਲੱਖਾਂ ਲੋਕੀ ਇੱਥੇ ਆ ਕੇ ਗਏ, ਜਿਨ੍ਹਾਂ 'ਚ ਮਿਲਦੇ ਗਏ ਸਾਡੇ ਮਾਨ ਸਾਹਿਬ ਪ੍ਰਸਿੱਧ ਸਿੰਗਰ, ਜਿਨ੍ਹਾਂ ਨੇ ਡੇਰੇ ਮਾਨ ਮੇਲੇ ਦੇ ਵਿੱਚ ਗੀਤ ਗਾਏ, ਭਜਨ ਗਾਏ, ਸਾਰੇ ਲੋਕਾਂ ਨੂੰ, ਸੰਗਤਾਂ ਨੂੰ ਨਿਹਾਲ ਕੀਤਾ। ਸੋ ਮੈਂ ਇੱਥੇ ਅੱਜ ਆ ਕੇ ਬਹੁਤ ਆਪਣੇ ਆਪ ਨੂੰ ਖੁਸ਼ ਨਸੀਬ ਸਮਝ ਰਿਹਾ। ਬਹੁਤ ਬਹੁਤ ਧੰਨਵਾਦ।
ਸਰ, ਕਿੰਨੀ ਵਾਰੀ ਆ ਚੁੱਕੇ?
ਮੈਂ ਤਕਰੀਬਨ ਇੱਥੇ ਤਕਰੀਬਨ ਜਦੋਂ ਮੌਕਾ ਮਿਲਦਾ ਹੈ, ਚਾਹੇ ਪੰਜ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ। ਉੱਥੇ ਮੈਨੂੰ ਇਸ ਗੱਲ ਦਾ ਵੀ ਬੜੀ ਖੁਸ਼ੀ ਹੈ ਕਿ ਮੈਂ ਆਪਣੇ ਸਾਈਂ ਬਾਬਾ ਜੀ ਦੇ, ਲਾਡੀ ਸ਼ਾਹ ਜੀ ਦੇ ਦਰਸ਼ਨ ਵੀ ਕੀਤੇ, ਉਹਨਾਂ ਨਾਲ ਮੈਂ ਬੈਠਿਆ ਵੀ, ਉਹਨਾਂ ਨਾਲ ਵਿਚਾਰਾਂ ਵੀ ਕੀਤੀਆਂ, ਗੱਲਾਂ ਵੀ ਸਾਂਝੀਆਂ ਕੀਤੀਆਂ। ਪਰ ਬੜਾ ਅੱਜ ਉਹਨਾਂ ਦੇ ਇੱਥੇ ਆ ਕੇ ਅੱਜ ਮੈਨੂੰ ਬੜੀ ਉਹਨਾਂ ਦੀ ਯਾਦ ਆ ਰਹੀ ਸੀ ਕਿ ਮੈਂ ਉਹਨਾਂ ਨੂੰ ਖੁਦ ਆਪ ਹੀ ਮਿਲਿਆ ਹਾਂ ਤੇ ਇਸ ਕਰਕੇ ਮੈਨੂੰ ਬੜਾ ਅੱਛਾ ਲੱਗ ਰਿਹਾ। Thank you ਜੀ।
ਮੇਅਰ ਸਾਹਿਬ, ਅੱਜ ਨਕੋਦਰ ਪਹੁੰਚੇ ਬਾਬਾ ਮੁਰਾਦ ਸ਼ਾਹ ਦਰਬਾਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਅੱਜ ਬੜਾ ਹੀ ਸੁਭਾਗਿਆਸ਼ਾਲੀ ਆਪਣੇ ਆਪ ਨੂੰ ਮਹਿਸੂਸ ਕਰ ਰਹੇ ਹਾਂ ਔਰ ਸਾਡੇ ਨਾਲ ਕੈਬਨਿਟ ਮੰਤਰੀ ਪੰਜਾਬ ਸਰਕਾਰ ਸ਼੍ਰੀ ਮਹਿੰਦਰ ਭਗਤ ਜੀ ਔਰ ਸਾਡੇ ਸਾਰੇ ਹੀ ਸਾਡੇ ਪਾਰਸ਼ਦ ਸਾਥੀ, ਅ, ਉਹਨਾਂ ਦੇ ਨਾਲ ਅੱਜ ਇਸ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰੀ ਲਗਾਉਣ ਲਈ ਆਏ ਹਾਂ। ਔਰ ਸਾਈਂ ਜੀ ਦੀ ਅਪਾਰ ਕਿਰਪਾ ਹਮੇਸ਼ਾ ਹੀ ਸਾਰਿਆਂ ਤੇ ਬਰਸਦੀ ਰਵੇ। ਔਰ ਇਹ ਉਹ ਪਵਿੱਤਰ ਦਰਬਾਰ ਆ ਜਿੱਥੋਂ ਹਰ ਕਿਸੇ ਨੂੰ ਉਹਨਾਂ ਦੀ ਮੁਰਾਦ, ਜਿਹੜਾ ਸੱਚੇ ਮਨ ਦੇ ਨਾਲ ਇੱਥੇ ਹਾਜ਼ਰੀ ਲਗਾਉਂਦਾ, ਉਹ ਆਪਣੀ ਮੁਰਾਦ ਹਮੇਸ਼ਾ ਇੱਥੋਂ ਪੂਰੀ ਕਰਕੇ ਜਾਂਦਾ। ਔਰ ਇਸੇ ਤਰੀਕੇ ਦੇ ਨਾਲ ਹਮੇਸ਼ਾ ਸਾਡੇ ਸਾਰਿਆਂ ਦੀਆਂ ਸਾਈਂ ਜੀ ਹਾਜ਼ਰੀਆਂ ਕਬੂਲ ਕਰਨ। ਔਰ ਜੋ ਸਾਈਂ ਜੀ ਦਾ ਜਿਹੜਾ ਹਮੇਸ਼ਾ ਇੱਕ ਮਾਨਵਤਾ ਦੇ ਲਈ ਉਹਨਾਂ ਨੇ ਹਮੇਸ਼ਾ ਅੱਛਾ ਉਹਨਾਂ ਨੇ ਸੰਦੇਸ਼ ਦਿੱਤਾ, ਉਹਨਾਂ ਦੇ ਸੰਦੇਸ਼ ਤੇ ਉਹਨਾਂ ਦੇ ਦੱਸੇ ਹੋਏ ਮਾਰਗ ਤੇ ਅਸੀਂ ਲੋਕ ਸਾਰੇ ਹਮੇਸ਼ਾ ਹੀ ਚੱਲੀਏ ਔਰ ਇੱਥੇ ਸਾਡੀਆਂ ਹਾਜ਼ਰੀਆਂ ਲੱਗਦੇ ਰਹਿਣ ਔਰ ਸਾਰਿਆਂ ਦੀਆਂ ਮੁਰਾਦਾਂ ਸਾਈਂ ਜੀਆਂ ਪੂਰੀਆਂ ਕਰਨ।